ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭਿੰਡੀ, ਤੇ ਭਿੰਡੀ ਬਣਾਵਾਂਗੇ ਇੱਕ ਹੋਰ ਤਰੀਕੇ ਨਾਲ, ਕਿਉਂਕਿ ਉਹ ਫਿਰ ਜਿਹੜੀ ਭਿੰਡੀ ਅਸੀਂ ਬਣਾਵਾਂਗੇ ਨਾ, ਬਿਲਕੁਲ ਖਿਲੀ ਖਿਲੀ ਰਹਿੰਦੀ, ਚਿਪਕਦੀ ਨਹੀਂ ਨਾਲ। ਤੇ ਤੁਹਾਨੂੰ ਦੱਸਦੇ ਹਾਂ ਅਲੱਗ ਤਰੀਕਾ, ਸੌਖਾ ਤਰੀਕਾ ਹੀ ਆ ਭਿੰਡੀ ਬਣਾਉਣ ਦਾ। ਤੇ ਆਪਾਂ ਪਿਛਲੀ ਵਾਰ ਵੀ ਇਸੇ ਤਰ੍ਹਾਂ ਬਣਾਈ ਸੀਗੀ, ਸਾਨੂੰ ਵਧੀਆ ਲੱਗੀ, ਤੇ ਬਣਾਉਣੀ ਅੱਜ ਭਿੰਡੀ। ਹਾਂਜੀ, ਆਪਾਂ ਨੇ ਭਿੰਡੀ ਕੱਟ ਲਈ। ਹੁਣ ਨਾ ਅਸਾਂ ਇਹਦੇ ਵਿੱਚ ਤੇਲ ਨਹੀਂ ਪਾਣਾ ਫਰਾਈ ਪੈਨ 'ਚ, ਭਿੰਡੀ ਐਦੀ ਪਾਵਾਂਗੇ। ਭਿੰਡੀ ਨੂੰ ਐਦੀ ਰੋਸਟ ਕਰਨਾ ਅਸੀਂ ਤੇਲ ਤੋਂ ਬਿਨਾਂ। ਤੇ ਇਹਨੂੰ ਹਿਲਾਈ ਜਾਣਾ, ਛੇੜੀ ਜਾਣਾ। ਭਿੰਡੀ ਬਿਲਕੁਲ ਚਿਪ ਚਿਪੀ ਬਿਲਕੁਲ ਨਹੀਂ ਬਣਨੀ ਤੇ ਖਿਲੀ ਖਿਲੀ ਬਣੂਗੀ। ਤੇ ਦੂਜੇ ਪਾਸੇ ਆਪਾਂ ਪਿਆਜ਼ ਭੁੰਨ ਲਾਂਗੇ, ਮਸਾਲਾ ਬਣਾ ਲਾਂਗੇ ਨਾਲੇ, ਤੇ ਵਿੱਚੇ ਪਿਆਜ਼ ਭੁੰਨ ਲਵਾਂਗੇ ਤੇ ਭਿੰਡੀ ਇੱਧਰ ਭੁੱਜ ਜਾਊਗੀ। ਇਹ ਬਿਲਕੁਲ ਤੇਲ ਤੋਂ ਬਿਨਾਂ ਆਪਾਂ ਨੇ ਇਹਨੂੰ ਰੋਸਟ ਕਰਨਾ। ਚਲੋ ਜੀ, ਦਿਖਾਉਂਦੇ ਫਿਰ ਅੱਗੇ। ਹਾਂਜੀ, ਭਿੰਡੀ ਨੂੰ ਆਪਣੀ ਨੂੰ ਦੋ ਤਿੰਨ ਮਿੰਟ ਹੋ ਗਏ ਤੇ ਪੰਜ ਕੁ ਮਿੰਟ ਆਪਾਂ ਨੇ ਇਹਨੂੰ ਹੋਰ ਰੋਸਟ ਕਰਨਾ, ਤੇ ਬਿਲਕੁਲ ਕੋਈ ਇਹਦੇ ਵਿੱਚ ਚਿਪ ਚਵਾਹਟ ਰਹਿਣੀ ਨਹੀਂ, ਸਹੀ ਬਣ ਜਾਣੀ। ਭਿੰਡੀਆਂ ਸਾਡੀਆਂ ਹੋ ਗਈਆਂ, ਅਸੀਂ ਇਹਨੂੰ ਕੱਢ ਲਵਾਂਗੇ ਭਿੰਡੀਆਂ ਨੂੰ ਤੇ ਫਿਰ ਕਰਦੇ ਪਿਆਜ਼। ਲਿਆ ਪਿਆਜ਼, ਦੋ ਮਿੰਟ। ਹਾਂਜੀ, ਜੀਰਾ ਪਾ ਦਿੱਤਾ ਆਪਾਂ, ਪਿਆਜ਼। ਹੁਣ ਥੋੜ੍ਹਾ ਜਿਹਾ ਪਿਆਜ਼ ਨੂੰ ਆਪਾਂ ਨੇ ਭੁੰਨ ਲੈਣਾ ਤੇ ਫਿਰ ਭਿੰਡੀਆਂ ਵਿੱਚ ਮਿਲਾ ਦੇਣਾ। ਜੀ ਅਸੀਂ ਪਿਆਜ਼ਾਂ 'ਚ ਮਿਰਚਾਂ ਪਾ ਦਾਂਗੇ ਕੱਟ ਕੇ, ਨਾਲੇ ਇਹਨਾਂ ਨੇ ਭੁੱਜ ਜਾਣਾ ਪਿਆਜ਼ਾਂ ਦੇ। ਹਾਂਜੀ, ਸਾਡਾ ਪਿਆਜ਼ ਵੀ ਹੋ ਗਿਆ ਤੇ ਨਮਕ ਪਾਵਾਂਗੇ।
ਹਲਦੀ, ਕੋਈ ਨਹੀਂ, ਕੋਈ ਨਹੀਂ, ਥੋੜ੍ਹਾ ਜਿਹਾ ਪਿੱਛੇ ਨੂੰ ਹੋ ਜਾ ਭੈਣੇ। ਮਸਾਲਾ ਆ, ਜੀਰਾ ਪਾਊਡਰ, ਬਸ ਇੱਕ ਮਿੰਟ ਦੀ ਹੋਰ ਬਣ ਗਈ ਜੀ। ਮਸਾਲਾ ਪਾ ਪਾਉਣ ਤੋਂ ਬਾਅਦ ਫਿਰ ਅਸੀਂ ਇੱਕ ਮਿੰਟ ਇਹਨੂੰ ਹੋਰ ਭੁੰਨਿਆ ਤੇ ਹੁਣ ਪਾਵਾਂਗੇ ਆਪਾਂ ਭਿੰਡੀ ਇਹਦੇ ਵਿੱਚ। ਆਪਾਂ ਨੇ ਭਿੰਡੀ ਰੋਸਟ ਕੀਤੀ ਸੀਗੀ ਨਾ ਪਹਿਲਾਂ ਤੇਲ ਤੋਂ ਬਿਨਾਂ, ਤੇ ਹੁਣ ਆਪਾਂ ਇਹ 'ਚ ਪਾ ਦੂੰਗੇ। ਦੇਖਿਓ ਕਿੰਨੀ ਖਿਲੀ ਖਿਲੀ ਬਣਨੀ, ਬਿਲਕੁਲ ਚਿਪਕ ਚਿਪ ਚਿਪਕੀ ਜਿਹੀ ਨਹੀਂ ਬਣਦੀ, ਵਧੀਆ ਬਣਦੀ ਭਿੰਡੀ। ਹੁਣ ਅਸੀਂ ਦੋ ਮਿੰਟ ਇਹਨੂੰ ਹੋਰ ਭੁੰਨ ਲਾਂਗੇ, ਵਿੱਚ ਮਸਾਲਾ ਭਿੰਡੀ 'ਚ ਵੀ ਆਪਣਾ ਰਲ ਜਾਊਗਾ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣਦੀ ਇਹ ਰੈਸਪੀ ਤੇ ਖਾਣ ਨੂੰ ਵੀ ਜ਼ਿਆਦਾ ਵਧੀਆ ਲੱਗਦੀ, ਦੇਖਣ ਨੂੰ ਵੀ ਵਧੀਆ ਲੱਗਦੀ। ਭਿੰਡੀਆਂ ਬਿਲਕੁਲ ਅਲੱਗ-ਅਲੱਗ ਦਿਖਦੀਆਂ ਤੇ ਕਲਰ ਵੀ ਬਹੁਤਾ ਚੇਂਜ ਨਹੀਂ ਹੁੰਦਾ, ਕਾਲਾ ਨਹੀਂ ਹੁੰਦਾ ਇਹਨਾਂ ਦਾ, ਗਰੀਨ ਰਹਿੰਦਾ। ਤੇ ਬਿਲਕੁਲ ਖਿਲੀ ਖਿਲੀ ਐਨ ਤੇ ਘੱਟ ਟਾਈਮ ਲੱਗਦਾ, ਬਹੁਤ ਘੱਟ ਟਾਈਮ ਲੱਗਦਾ। ਪੰਜ ਕੁ ਮਿੰਟ 'ਚ ਭਿੰਡੀ ਹੋ ਜਾਂਦੀ ਤੇ ਪੰਜ ਕੁ 'ਚ ਪਿਆਜ਼ ਹੋ ਜਾਂਦਾ, ਦਸ ਮਿੰਟ 'ਚ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ। ਇੱਕ ਸਾਈਡ ਰੱਖ ਦਿਓ ਭਿੰਡੀ। ਹਾਂਜੀ, ਦੇਖਿਓ ਜੀ, ਤੁਸੀਂ ਵੀ ਜ਼ਰੂਰ ਬਣਾਇਓ ਤੇ ਦੱਸਿਓ ਸਾਨੂੰ। Thank you ਜੀ।